ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਦੀ ਰਚਨਾ ਵੀ ਅਜੀਬ ਹੈ, ਸੁੰਦਰ ਹੈ, ਗਹਿਰੀ ਹੈ। ਇਸ ਸੰਸਾਰ ਵਿੱਚ ਹਰ ਜਿੰਦ ਦੇ ਅੰਦਰ ਇੱਕ ਜੋਤ ਜਗਦੀ ਹੈ, ਇੱਕ ਪਰਮਾਤਮਾ ਦੀ ਊਰਜਾ ਜੋ ਹਰ ਰੂਹ ਵਿੱਚ ਧੜਕਦੀ ਹੈ। ਇਹੀ ਜੋਤ ਸਾਡਾ ਸਹਾਰਾ ਹੈ, ਇਹੀ ਜੋਤ ਸਾਡੀ ਰਾਖੀ ਕਰਦੀ ਹੈ। ਪਰ ਜਦੋਂ ਮਨੁੱਖ ਇਸ ਜੋਤ ਤੋਂ ਵਿਛੜ ਜਾਂਦਾ ਹੈ, ਉਦੋਂ ਉਸ ਦੀ ਊਰਜਾ ਕਮਜ਼ੋਰ ਹੋ ਜਾਂਦੀ ਹੈ। ਇਸੇ ਥਾਂ ਤੇ ਉਹ ਪ੍ਰਭਾਵਿਤ ਹੋ ਜਾਂਦਾ ਹੈ ਦੂਜਿਆਂ ਦੇ ਵਿਚਾਰਾਂ ਤੋਂ, ਨਜ਼ਰਾਂ ਤੋਂ ਅਤੇ ਭਾਵਾਂ ਤੋਂ। ਨਜ਼ਰ ਕੋਈ ਅੰਧ ਵਿਸ਼ਵਾਸ ਨਹੀਂ, ਇਹ ਰੂਹ ਦੀ ਇੱਕ ਊਰਜਾ ਦਾ ਪ੍ਰਤੀਕ ਹੈ। ਜਿਸ ਤਰ੍ਹਾਂ ਸੂਰਜ ਦੀ ਰੌਸ਼ਨੀ ਨਾਲ ਗਰਮ ਆਉਂਦੀ ਗਰਮੀ ਆਉਂਦੀ ਹੈ, ਉਸੇ ਤਰ੍ਹਾਂ ਮਨੁੱਖ ਦੇ ਵਿਚਾਰਾਂ ਨਾਲ ਵੀ ਕਈ ਤਰੰਗਾਂ ਨਿਕਲਦੀਆਂ ਨੇ, ਕਦੇ ਪਿਆਰ ਦੀਆਂ, ਕਦੇ ਈਰਖੇ ਦੀਆਂ ਅਤੇ ਕਦੇ ਅਣਜਾਣ ਤਣਾਅ ਦੀਆਂ। ਜਦੋਂ ਕੋਈ ਕਿਸੇ ਦੀ ਖੁਸ਼ੀ, ਸੁੰਦਰਤਾ ਜਾਂ ਫਿਰ ਤਰੱਕੀ ਨੂੰ ਬਿਨਾਂ ਕਿਸੇ ਨਾਮ ਜਪ ਦੇ ਦੇਖਦਾ ਰਹਿੰਦਾ ਹੈ, ਤੇ ਉਹ ਸਾਹਮਣੇ ਵਾਲਾ ਇਨਸਾਨ ਉਸ ਦੀ ਨਜ਼ਰ ਤੋਂ ਪ੍ਰਭਾਵਿਤ ਹੋ ਜਾਂਦਾ ਹੈ। ਇਹੀ ਹੁੰਦਾ ਹੈ ਨਜ਼ਰ ਦਾ ਅਸਰ ਹੋਣਾ। ਕਈ ਵਾਰ ਬੱਚਾ ਚੰਗਾ ਖੇਡਦਾ ਹੈ, ਪਰ ਅਚਾਨਕ ਰੋਣ ਲੱਗਦਾ ਹੈ। ਕਈ ਵਾਰ ਘਰ ਵਿੱਚ ਸਭ ਕੁਝ ਠੀਕ ਚੱਲ ਰਿਹਾ ਹੁੰਦਾ ਹੈ, ਪਰ ਇੱਕਦਮ ਠੰਡਾ ਪੈ ਜਾਂਦਾ ਹੈ, ਚਾਨਣ ਮੰਦਾ ਹੋ ਜਾਂਦਾ ਹੈ। ਕਈ ਵਾਰ ਕਿਸੇ ਦਾ ਚਿਹਰਾ ਚਮਕਦਾ ਹੈ, ਪਰ ਬਾਅਦ ਵਿੱਚ ਥਕਾਵਟ ਤੇ ਬੇਚੈਨੀ ਘੇਰ ਲੈਂਦੀ ਹੈ। ਇਹ ਸਭ ਸੰਕੇਤ ਹੁੰਦੇ ਨੇ ਕਿ ਕਿਸੇ ਦੀ ਨਜ਼ਰ, ਕਿਸੇ ਦੀ ਊਰਜਾ ਉਸ ਜੋਤ ਦੇ ਆਲੇ-ਦੁਆਲੇ ਆ ਗਈ ਹੈ। ਨਜ਼ਰ ਦਾ ਪ੍ਰਭਾਵ ਸਰੀਰ ਤੇ ਵੀ ਪੈਂਦਾ ਹੈ। ਕਿਸੇ ਨੂੰ ਸਿਰ ਦਰਦ, ਕਿਸੇ ਨੂੰ ਚੱਕਰ, ਕਿਸੇ ਨੂੰ ਠੰਡਾ ਪਸੀਨਾ। ਕਈ ਵਾਰ ਬੱਚਾ ਸੌਂਦਾ ਨਹੀਂ, ਬਿਨਾਂ ਕਾਰਨ ਦੇ ਰੋ ਰਿਹਾ ਹੁੰਦਾ ਹੈ। ਕਈ ਵਾਰ ਵੱਡਾ ਇਨਸਾਨ ਖੁਦ ਨਹੀਂ ਜਾਣਦਾ ਕਿ ਉਸ ਦਾ ਮਨ ਕਿਉਂ ਚਿੰਤਿਤ ਹੈ, ਪਰ ਰੂਹ ਜਾਣਦੀ ਹੈ ਕਿ ਉਸ ਦੀ ਜੋਤ ਤੇ ਕਿਸੇ ਦੀ ਤਰੰਗ ਛੂਹ ਗਈ ਹੈ, ਕਿਸੇ ਦੀ ਨਜ਼ਰ ਲੱਗ ਗਈ ਹੈ। ਪਰ ਸਾਨੂੰ ਡਰਨਾ ਨਹੀਂ ਚਾਹੀਦਾ, ਕਿਉਂਕਿ ਨਜ਼ਰ ਦੀ ਊਰਜਾ ਭਾਵੇਂ ਹੋਰ ਤੋਂ ਆਉਂਦੀ ਹੈ, ਪਰ ਸਾਡੀ ਜੋਤ ਤਾਂ ਸਿਰਜਣਹਾਰ ਦੀ ਹੈ। ਜਦ ਤੂੰ ਰੱਬ ਨਾਲ ਜੁੜਿਆ ਰਹਿੰਦਾ ਹੈ, ਉਦੋਂ ਕੋਈ ਨਜ਼ਰ, ਕੋਈ ਤਰੰਗ, ਕੋਈ ਛਾਂ ਤੇਰੇ ਨੇੜੇ ਨਹੀਂ ਆ ਸਕਦੀ। ਗੁਰਬਾਣੀ ਕਹਿੰਦੀ ਹੈ, ਜਿਸ ਨੂੰ ਰਾਖੇ ਆਪ ਵਾਹਿਗੁਰੂ, ਤਿਸ ਨੂੰ ਕੌਣੋ ਮਾਰ ਜੀਉ। ਜਿਸ ਨੂੰ ਆਪ ਵਾਹਿਗੁਰੂ ਰੱਖਦਾ ਹੈ, ਉਹ ਕਿਸੇ ਦੀ ਬੁਰੀ ਨਜ਼ਰ ਦਾ ਸ਼ਿਕਾਰ ਨਹੀਂ ਹੁੰਦਾ। ਇਸ ਲਈ ਸਾਨੂੰ ਆਪਣੀ ਰਾਖੀ ਦਾ ਸਭ ਤੋਂ ਵੱਡਾ ਹਥਿਆਰ ਨਾਮ ਨਾਮ ਰੱਖਣਾ ਚਾਹੀਦਾ ਹੈ। ਜਿਸ ਘਰ ਵਿੱਚ ਹਰ ਸਵੇਰੇ ਵਾਹਿਗੁਰੂ ਦੀ ਗੂੰਜ ਗੂੰਜਦੀ ਹੈ, ਉੱਥੇ ਨਜ਼ਰ ਦੀ ਤਾਕਤ ਕੱਚੀ ਹੋ ਜਾਂਦੀ ਹੈ। ਉੱਥੇ ਸਿਰਫ ਚਾਨਣ, ਸਿਰਫ ਸ਼ਾਂਤੀ ਵਸਦੀ ਹੈ। ਜਦ ਅਸੀਂ ਨਾਮ ਜਪਦੇ ਹਾਂ, ਉਦੋਂ ਸਾਡੇ ਅੰਦਰ ਦੀ ਜੋਤ ਜਗਦੀ ਰਹਿੰਦੀ ਹੈ। ਉਹ ਜੋਤ ਸਾਡੇ ਆਲੇ ਦੁਆਲੇ ਇੱਕ ਪ੍ਰਕਾਸ਼ ਦਾ ਘੇਰਾ ਬਣਾ ਲੈਂਦੀ ਹੈ, ਜਿਸ ਵਿੱਚ ਕੋਈ ਨਕਾਰਾਤਮਕ ਤਰੰਗ ਦਾਖਲ ਨਹੀਂ ਹੋ ਸਕਦੀ। ਇਹੀ ਕਾਰਨ ਹੈ ਕਿ ਗੁਰੂ ਸਾਹਿਬਾਂ ਨੇ ਸਾਨੂੰ ਸਦਾ ਨਾਮ ਸਿਮਰਨ ਕਰਨ ਦਾ ਹੁਕਮ ਦਿੱਤਾ ਹੈ।
ਕਿਉਂਕਿ ਸਿਮਰਨ ਸਿਰਫ ਰੱਬ ਨਾਲ ਗੱਲਾਂ ਨਹੀਂ, ਇਹ ਸਾਡੀ ਆਤਮਾ ਦੀ ਸੁਰੱਖਿਆ ਵੀ ਕਰਦਾ ਹੈ। ਜੇਕਰ ਕਿਸੇ ਨੂੰ ਮਹਿਸੂਸ ਹੋਵੇ ਕਿ ਨਜ਼ਰ ਲੱਗੀ ਹੈ, ਉਦੋਂ ਘਬਰਾਉਣ ਦੀ ਥਾਂ ਅਰਦਾਸ ਕਰੋ। ਘਰ ਵਿੱਚ ਸੋਹਿਲਾ ਸਾਹਿਬ, ਜਪਜੀ ਸਾਹਿਬ ਜਾਂ ਫਿਰ ਸੁਖਮਨੀ ਸਾਹਿਬ ਦਾ ਪਾਠ ਕਰੋ। ਪਾਣੀ ਤੇ ਨਾਮ ਜਪ ਕੇ ਉਹ ਪਾਣੀ ਪੀ ਲਓ, ਬੱਚਿਆਂ ਦੇ ਮੱਥੇ ਤੇ ਲਗਾਓ। ਧੂਫ ਤੇ ਦੀਵਾ ਜਗਾ ਕੇ ਘਰ ਦੀ ਹਵਾ ਨੂੰ ਸ਼ੁੱਧ ਕਰੋ, ਕਿਉਂਕਿ ਜਿੱਥੇ ਰੱਬ ਦਾ ਨਾਮ, ਉੱਥੇ ਨਕਾਰਾਤਮਕਤਾ ਦਾਖਲ ਹੀ ਨਹੀਂ ਹੋ ਸਕਦੀ। ਜਿਸ ਤਰ੍ਹਾਂ ਰਾਤ ਦਾ ਅੰਧਕਾਰ ਸੂਰਜ ਦੀ ਕਿਰਨ ਨਾਲ ਮਿਟ ਜਾਂਦਾ ਹੈ, ਉਸੇ ਤਰ੍ਹਾਂ ਨਜ਼ਰ ਦਾ ਪ੍ਰਭਾਵ ਨਾਮ ਦੇ ਚਾਨਣ ਨਾਲ ਮਿਟ ਜਾਂਦਾ ਹੈ। ਜੇ ਕਿਸੇ ਨੇ ਤੈਨੂੰ ਈਰਖੇ ਨਾਲ ਵੇਖਿਆ, ਤਾਂ ਉਸ ਲਈ ਵੀ ਅਰਦਾਸ ਕਰ, ਹੇ ਵਾਹਿਗੁਰੂ, ਉਸ ਨੂੰ ਵੀ ਸੁੱਖ ਦੇ, ਉਸ ਦਾ ਮਨ ਵੀ ਚੰਗਾ ਕਰ, ਕਿਉਂਕਿ ਮਾਫ਼ੀ ਤੇ ਪਿਆਰ ਦੀ ਊਰਜਾ ਹਰ ਕਾਲਖ ਨੂੰ ਰੌਸ਼ਨੀ ਵਿੱਚ ਬਦਲ ਦਿੰਦੀ ਹੈ। ਨਜ਼ਰ ਕਦੇ ਵੀ ਉਸ ਦੇ ਨੇੜੇ ਨਹੀਂ ਆਉਂਦੀ ਜੋ ਦੂਜਿਆਂ ਦੀ ਖੁਸ਼ੀ ਤੇ ਖੁਸ਼ ਹੁੰਦਾ ਹੈ, ਜੋ ਕਹਿੰਦਾ ਹੈ ਵਾਹਿਗੁਰੂ ਸਭ ਨੂੰ ਬਰਕਤ ਦੇਵੇ। ਉਹ ਖੁਦ ਵੀ ਬਰਕਤਾਂ ਦਾ ਘਰ ਬਣ ਜਾਂਦਾ ਹੈ। ਜੇ ਘਰ ਵਿੱਚ ਅਕਸਰ ਚਿੰਤਾ ਰਹਿੰਦੀ ਹੈ, ਤਾਂ ਹਰ ਸ਼ਾਮ ਨੂੰ ਇੱਕ ਦੀਵਾ ਘੀ ਦਾ ਜਗਾ ਕੇ ਅਰਦਾਸ ਕਰੋ। ਧੂਫ ਜਗਾਓ, ਜਪਜੀ ਸਾਹਿਬ ਦਾ ਪਾਠ ਕਰੋ। ਪਾਣੀ ਵਿੱਚ ਥੋੜ੍ਹਾ ਜਪ ਕੀਤਾ ਜਲ ਮਿਲਾ ਕੇ ਚਾਰਾਂ ਕੋਨਿਆਂ ਵਿੱਚ ਛਿੜਕੋ। ਇਹ ਘਰ ਦੇ ਚਾਰੇ ਪਾਸੇ ਊਰਜਾ ਨੂੰ ਪਵਿੱਤਰ ਕਰ ਦਿੰਦੇ ਨੇ। ਜਦੋਂ ਤੂੰ ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਸੱਚ, ਸਿਮਰਨ ਤੇ ਪਿਆਰ ਜੋੜਦਾ ਹੈ, ਤਾਂ ਤੇਰੀ ਔਰਾ ਵੱਡੀ ਤੇ ਚਮਕੀਲੀ ਹੋ ਜਾਂਦੀ ਹੈ। ਉਹ ਤੇਰੇ ਆਲੇ ਦੁਆਲੇ ਦੁਆਲੇ ਇੱਕ ਅਦ੍ਰਿਸ਼ਟ ਕਵਚ ਬਣਾ ਦਿੰਦੀ ਹੈ। ਕਈ ਵਾਰ ਨਜ਼ਰ ਤਾਂ ਨਜ਼ਰ ਦਾ ਪ੍ਰਭਾਵ ਸਿਰਫ ਸਰੀਰਕ ਨਹੀਂ ਹੁੰਦਾ, ਮਨ ਤੇ ਵੀ ਹੁੰਦਾ ਹੈ। ਇਸ ਲਈ ਮਨ ਦੀ ਸ਼ੁੱਧਤਾ ਸਭ ਤੋਂ ਵੱਡੀ ਦਵਾਈ ਹੈ। ਜੋ ਮਨ ਪਿਆਰ, ਸਹਿਣਸ਼ੀਲਤਾ ਤੇ ਨਾਮ ਨਾਲ ਭਰਿਆ ਹੈ, ਉਸ ਤੇ ਕੋਈ ਬਾਹਰੀ ਤਾਕਤ ਨਹੀਂ ਚੱਲਦੀ। ਨਜ਼ਰ ਉਸ ਵੇਲੇ ਜ਼ੋਰ ਫੜਦੀ ਹੈ ਜਦੋਂ ਅਸੀਂ ਖੁਦ ਅੰਦਰੋਂ ਖਾਲੀ ਹੁੰਦੇ ਹਾਂ, ਪਰ ਜਦੋਂ ਅਸੀਂ ਨਾਮ ਨਾਲ ਭਰੇ ਰਹਿੰਦੇ ਹਾਂ, ਤਾਂ ਉਹ ਖਾਲੀ ਜਗ੍ਹਾ ਹੀ ਨਹੀਂ ਰਹਿੰਦੀ। ਜਿਵੇਂ ਮੋਮਬੱਤੀ ਜਗਦੀ ਹੈ ਤਾਂ ਅੰਧਕਾਰ ਭੱਜਦਾ ਹੈ, ਉਸੇ ਤਰ੍ਹਾਂ ਨਾਮ ਦੀ ਰੌਸ਼ਨੀ ਨਾਲ ਨਜ਼ਰ ਵੀ ਦੂਰ ਭੱਜ ਜਾਂਦੀ ਹੈ, ਨਜ਼ਰ ਵੀ ਠੀਕ ਹੋ ਹਟ ਜਾਂਦੀ ਹੈ। ਗੁਰੂ ਸਾਹਿਬ ਕਹਿੰਦੇ ਨੇ, ਜਪ ਮਨ ਸਤਨਾਮ ਸਦਾ ਸਤਨਾਮਾ। ਇਹੀ ਹੈ ਸੁਰੱਖਿਆ ਦਾ ਮੂਲ ਮੰਤਰ। ਕਦੇ ਕਿਸੇ ਦੀ ਈਰਖਾ, ਕਿਸੇ ਦੀ ਬੁਰਾਈ ਸੋਚ ਤੋਂ ਡਰ ਬੁਰੀ ਸੋਚ ਤੋਂ ਡਰਨਾ ਨਹੀਂ, ਕਿਉਂਕਿ ਰੱਬ ਤੋਂ ਵੱਡੀ ਤਾਕਤ ਨਹੀਂ। ਜਿਸ ਦਾ ਮਨ ਸੱਚਾ, ਜਪ ਸਦਾ ਨਾਲ ਸਾਨੂੰ ਕੋਈ ਛੂਹ ਨਹੀਂ ਸਕਦਾ। ਨਜ਼ਰ ਸਾਨੂੰ ਸਿਖਾਉਂਦੀ ਹੈ ਦੂਜਿਆਂ ਦੀ ਖੁਸ਼ੀ ਤੇ ਕਦੇ ਈਰਖਾ ਨਾ ਕਰੀਏ, ਕਿਉਂਕਿ ਜਦ ਤੂੰ ਈਰਖਾ ਕਰਦਾ, ਉਦੋਂ ਤੂੰ ਆਪਣੀ ਜੋਤ ਨੂੰ ਮੰਦਾ ਕਰ ਲੈਂਦਾ ਹੈ। ਪਰ ਜਦ ਤੂੰ ਅਰਦਾਸ ਕਰਦਾ ਹੈ, ਵਾਹਿਗੁਰੂ ਇਸ ਨੂੰ ਹੋਰ ਚੜ੍ਹਦੀ ਕਲਾ ਬਖਸ਼, ਤਾਂ ਤੇਰੀ ਰੂਹ ਹੋਰ ਉੱਚੀ ਹੋ ਜਾਂਦੀ ਹੈ।
ਬੁਰੀ ਨਜ਼ਰ ਕਦੇ ਵੀ ਪੱਕੀ ਨਹੀਂ ਰਹਿੰਦੀ। ਉਹ ਸਿਰਫ ਇੱਕ ਛਾਂ ਹੈ ਜੋ ਚਾਨਣ ਆਉਂਦੇ ਹੀ ਮਿਟ ਜਾਂਦੀ ਹੈ। ਚਾਨਣ ਤੇਰੇ ਅੰਦਰ ਹੀ ਹੈ। ਉਹ ਚਾਨਣ ਹੈ ਨਾਮ ਦਾ ਚਾਨਣ। ਜੋ ਹਰ ਸਵੇਰੇ ਗੁਰੂ ਦਾ ਨਾਮ ਲੈਂਦਾ ਹੈ, ਜੋ ਹਰ ਰਾਤ ਸੋਹਿਲਾ ਸਾਹਿਬ ਦਾ ਪਾਠ ਕਰਦਾ ਹੈ, ਜੋ ਆਪਣੀ ਰੂਹ ਨੂੰ ਪਵਿੱਤਰ ਰੱਖਦਾ ਹੈ, ਉਹ ਸਦਾ ਨਜ਼ਰ ਤੋਂ ਪਰੇ ਰਹਿੰਦਾ ਹੈ। ਜਿਸ ਵੇਲੇ ਮਨ ਵਿੱਚ ਸਹਿਜਤਾ ਆਏ, ਉਸ ਵੇਲੇ ਕਦੇ ਵੀ ਦਿਲ ਵਿੱਚ ਡਰ ਨਾ ਬਿਠਾਓ। ਕੇਵਲ ਇੱਕ ਵਾਰ ਵਾਹਿਗੁਰੂ ਕਹਿ ਦੇ ਤੇ ਦੇਖੋ ਕਿਵੇਂ ਅੰਦਰ ਦੀ ਊਰਜਾ ਚਾਨਣ ਵਿੱਚ ਬਦਲ ਜਾਂਦੀ ਹੈ। ਗੁਰੂ ਸਾਹਿਬ ਕਹਿੰਦੇ ਨੇ, ਸਿਮਰ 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 ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਸਿਮਰਨ ਨਾਲ ਸੁੱਖ ਮਿਲਦਾ ਹੈ, ਕਲੇਸ਼ ਮਿਟ ਜਾਂਦਾ ਹੈ। ਇਹੀ ਹੈ ਨਜ਼ਰ ਦਾ ਸੱਚਾ ਇਲਾਜ। ਇਸ ਪਾਠ ਦਾ ਸਾਰ ਇਹ ਹੈ ਕਿ ਨਜ਼ਰ ਇੱਕ ਊਰਜਾ ਹੈ, ਪਰ ਨਾਮ ਸਭ ਤੋਂ ਵੱਡੀ ਊਰਜਾ ਹੈ। ਜਿਸ ਨੇ ਨਾਮ ਜਪ ਲਿਆ, ਉਸ ਲਈ ਕੋਈ ਨਜ਼ਰ ਨਹੀਂ, ਕੋਈ ਕਾਲਖ ਨਹੀਂ। ਰੱਬ ਦਾ ਨਾਮ ਹੀ ਕਵਚ ਹੈ, ਗੁਰੂ ਦਾ ਬਚਨ ਹੀ ਔਖਾ ਔਖੇ ਸਮੇਂ ਦਾ ਸਹਾਰਾ ਹੈ। ਜਿਸ ਘਰ ਵਿੱਚ ਪਾਠ ਹੁੰਦਾ ਹੈ, ਉੱਥੇ ਨਜ਼ਰ ਨਹੀਂ, ਬਰਕਤ ਵਸਦੀ ਹੈ। ਜਿਸ ਹਿਰਦੇ ਵਿੱਚ ਗੁਰੂ ਦਾ ਨਾਮ ਹੈ, ਉੱਥੇ ਕਦੇ ਡਰ ਨਹੀਂ, ਸਿਰਫ ਚਾਨਣ ਹੀ ਚਾਨਣ ਹੈ। ਇਸ ਲਈ ਸਾਨੂੰ ਚਾਹੀਦਾ ਹੈ ਕਿ ਜਦੋਂ ਵੀ ਨਜ਼ਰ ਦਾ ਸੰਦੇਹ ਹੋਵੇ, ਨਾਮ ਵਿੱਚ ਜੁੜ ਜਾਓ, ਅਰਦਾਸ ਕਰੋ ਤੇ ਰੱਬ ਨੂੰ ਯਾਦ ਕਰੋ, ਹੇ ਵਾਹਿਗੁਰੂ, ਮੇਰੇ ਘਰ, ਮੇਰੇ ਮਨ ਤੇ ਮੇਰੇ ਬੱਚਿਆਂ ਦੀ ਰਾਖੀ ਕਰ। ਫਿਰ ਦੇਖੋ ਕਿਵੇਂ ਹਵਾ ਪ੍ਰਭਾ ਪਵਿੱਤਰ ਹੋ ਜਾਂਦੀ ਹੈ, ਕਿਵੇਂ ਘਰ ਵਿੱਚ ਮੁੜ ਹਾਸਾ ਵਸ ਜਾਂਦਾ ਹੈ, ਕਿਵੇਂ ਮਨ ਵਿੱਚ ਸ਼ਾਂਤੀ ਆ ਜਾਂਦੀ ਹੈ। ਨਜ਼ਰ ਦੀ ਤਾਕਤ ਮਨੁੱਖੀ ਹੈ, ਪਰ ਨਾਮ ਦੀ ਤਾਕਤ ਰੱਬੀ ਹੈ ਅਤੇ ਜਦੋਂ ਰੱਬੀ ਤਾਕਤ ਨਾਲ ਜੁੜਦੇ ਹਾਂ, ਉਦੋਂ ਹਰ ਮਨੁੱਖੀ ਤਾਕਤ ਝੁਕ ਜਾਂਦੀ ਹੈ। ਆਪਣੇ ਮਨ, ਬਚਨ ਤੇ ਕਰਮਾਂ ਨੂੰ ਸ਼ੁੱਧ ਰੱਖੋ, ਦੂਜਿਆਂ ਲਈ ਚੰਗਾ ਸੋਚੋ, ਪਿਆਰ, ਮਾਫੀ ਤੇ ਨਾਮ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾ ਲਓ, ਤਾਂ ਨਜ਼ਰ ਕਦੇ ਨਹੀਂ ਲੱਗੇਗੀ, ਕਿਉਂਕਿ ਤੇਰਾ ਚਾਨਣ ਤੇਰੀ ਰਾਖੀ ਆਪ ਕਰੇਗਾ। ਜਿਸ ਨੂੰ ਰਾਖੇ ਆਪ ਵਾਹਿਗੁਰੂ, ਤਿਸ ਨੂੰ ਕੌਣ ਨਜ਼ਰ ਲਗਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।